ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਅੱਜ ਗਿਆਰਾਂ ਜੂਨ ਹੈ ਤੇ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ। ਬੇਸ਼ੱਕ ਅੱਜ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਸਰੀਰਕ ਤੌਰ ਤੇ ਨਹੀਂ ਹੈ, ਪਰ ਉਸ ਨੂੰ ਚਾਹੁਣ ਵਾਲੇ, ਉਸ ਨੂੰ ਪਿਆਰ ਕਰਨ ਵਾਲੇ ਹਰ ਸਮੇਂ ਹਰ ਪਲ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ ਅਤੇ ਜਦੋਂ ਕਦੇ ਸਿੱਧੂ ਮੂਸੇਵਾਲੇ ਦੇ ਨਾਲ ਸੰਬੰਧਿਤ ਕੋਈ ਦਿਨ ਹੁੰਦਾ ਹੈ ਜਾਂ ਫਿਰ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਰਿਲੀਜ਼ ਹੁੰਦਾ ਹੈ ਤਾਂ ਉਹ ਦਿਨ ਦੀ ਉਹਨਾਂ ਦੇ ਚਾਹੁਣ ਵਾਲਿਆਂ ਨੂੰ, ਉਹਨਾਂ ਦੇ ਫੈਨਸ ਨੂੰ ਬੇਸਬਰੀ ਦੇ ਨਾਲ ਉਡੀਕ ਹੁੰਦੀ ਹੈ। ਤੇ ਅੱਜ ਤਾਂ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਦੇ ਲਈ ਵੱਡਾ ਦਿਨ ਹੈ, ਖਾਸ ਦਿਨ ਹੈ, ਕਿਉਂਕਿ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਤਾਂ ਹੈ ਹੀ, ਨਾਲ ਹੀ ਉਹਨਾਂ ਦੀ ਈ ਪੀ ਵੀ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੁਆਰਾ ਉਹਨਾਂ ਦੇ ਉਹ ਦੋਸਤਾਂ ਨੂੰ ਰਿਪਲਾਈ ਕੀਤਾ ਗਿਆ ਹੈ ਜੋ ਕਿ ਕਿਸੇ ਸਮੇਂ ਉਹਨਾਂ ਦੇ ਦੋਸਤ ਕਹਾਉਂਦੇ ਸੀ, ਪਰ ਉਹਨਾਂ ਨੇ ਦੁਸ਼ਮਣਾਂ ਦੇ ਨਾਲੋਂ ਘੱਟ ਨਹੀਂ ਕੀਤੀ। ਨਾਲ ਹੀ ਕੁਝ ਕਲਾਕਾਰਾਂ ਨੂੰ ਵੀ ਰਿਪਲਾਈ ਕੀਤਾ ਗਿਆ ਜਿਹੜੇ ਕਿ ਸਿੱਧੂ ਮੂਸੇਵਾਲੇ ਨੂੰ ਥ੍ਰੈਟ ਦਿੰਦੇ ਸਨ, ਉਹਨਾਂ ਨੂੰ ਧਮਕੀਆਂ ਦਿੰਦੇ ਸਨ, ਜਿਸ ਦੇ ਬਾਰੇ ਕਿ ਸਿੱਧੇ ਤੌਰ 'ਤੇ ਹੀ ਸਿੱਧੂ ਮੂਸੇਵਾਲੇ ਨੇ ਦੱਸ ਦਿੱਤਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ 'ਤੇ ਜਿਵੇਂ ਕਿ ਤੁਹਾਨੂੰ ਯਾਦ ਹੋਵੇਗਾ ਕਿ ਪਹਿਲਾਂ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਪਿਆਰ ਕਰਨ ਵਾਲੇ ਕੇਕ ਲੈ ਕੇ ਉਹਨਾਂ ਦੇ ਘਰ ਪਹੁੰਚਦੇ ਸੀ। ਸਿੱਧੂ ਮੂਸੇਵਾਲਾ ਤਾਂ ਮਜ਼ਾਕ ਮਜ਼ਾਕ ਦੇ ਵਿੱਚ ਇੱਥੋਂ ਤੱਕ ਕਹਿੰਦਾ ਸੀ ਕਿ ਇੰਨੇ ਜ਼ਿਆਦਾ ਕੇਕ ਆ ਜਾਂਦੇ ਨੇ ਕਿ ਟਰਾਲੀਆਂ ਦੇ ਵਿੱਚ ਕੇਕ ਰੱਖ ਕੇ ਉਹਨਾਂ ਨੂੰ ਆਲੇ ਦੁਆਲੇ ਦੇ ਪਿੰਡਾਂ ਤੱਕ ਦੇ ਵਿੱਚ ਵੰਡਣੇ ਪੈ ਜਾਂਦੇ ਨੇ, ਇੰਨੇ ਜ਼ਿਆਦਾ ਕੇਕ ਉਹਨਾਂ ਦੇ ਜਨਮ ਦਿਨ 'ਤੇ ਇਕੱਠੇ ਹੋ ਜਾਂਦੇ ਨੇ। ਸਿੱਧੂ ਮੂਸੇਵਾਲੇ ਨੇ ਤਾਂ ਇੱਕ ਵਾਰ ਮਜ਼ਾਕ ਦੇ ਵਿੱਚ ਇਹ ਵੀ ਕਹਿ ਦਿੱਤਾ ਸੀ ਕਿ ਕਿਤੇ ਲੋਕ ਉਹਨਾਂ ਨੂੰ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ। ਸਿੱਧੂ ਮੂਸੇਵਾਲੇ ਦੇ ਅੱਜ ਜਨਮ ਦਿਨ 'ਤੇ ਉਹਨਾਂ ਦਾ ਕੇਕ ਜੋ ਕੱਟਿਆ ਉਹਨਾਂ ਦੇ ਛੋਟੇ ਭਰਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੇ ਕੱਟਿਆ। ਜੀ ਹਾਂ ਦੋਸਤੋ, ਛੋਟੇ ਸਿੱਧੂ ਮੂਸੇਵਾਲੇ ਨੇ ਅੱਜ ਆਪਣੇ ਵੱਡੇ ਭਰਾ ਦੇ ਜਨਮ ਦਿਨ ਦਾ ਕੇਕ ਕੱਟਿਆ। ਆਪਣੀ ਮਾਤਾ ਦੀ ਗੋਦੀ ਦੇ ਵਿੱਚ ਬੈਠਾ ਛੋਟਾ ਸਿੱਧੂ ਬੇਹੱਦ ਪਿਆਰਾ ਲੱਗ ਰਿਹਾ ਸੀ। ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜੀ ਨੇ ਕੇਕ ਦਾ ਇੱਕ ਹਿੱਸਾ ਸਿੱਧੂ ਮੂਸੇਵਾਲੇ ਦੀ ਫੋਟੋ ਨੂੰ ਛੁਆਇਆ, ਉਹਨਾਂ ਦੇ ਮੂੰਹ ਨੂੰ ਛੁਆਇਆ ਅਤੇ ਸਿੱਧੂ ਮੂਸੇਵਾਲੇ ਦੇ ਸਿਰ 'ਤੇ ਹੱਥ ਵੀ ਫੇਰਿਆ, ਪਿਆਰ ਦੇ ਨਾਲ ਆਸ਼ੀਰਵਾਦ ਦਿੱਤਾ, ਪਿਆਰ ਦੇ ਨਾਲ ਉਹਨਾਂ ਦੀ ਫੋਟੋ ਨੂੰ ਸਹਿਲਾਇਆ। ਬੇਸ਼ੱਕ ਭਾਵੁਕ ਪਲ ਸਨ, ਪਰ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਬੇਹੱਦ ਹੌਸਲੇ ਵਾਲੇ ਹਨ ਅਤੇ ਉਹਨਾਂ ਦੇ ਪਿਆਰ ਕਰਨ ਵਾਲਿਆਂ ਨੂੰ ਵੀ ਹਮੇਸ਼ਾ ਹੌਸਲਾ ਹੀ ਉਹਨਾਂ ਵੱਲੋਂ ਦਿੱਤਾ ਜਾਂਦਾ ਰਿਹਾ। ਅਤੇ ਉੱਥੇ ਅੱਜ ਈ ਪੀ ਦੇ ਮੌਕੇ ਉਹਨਾਂ ਦੇ ਮਾਤਾ ਨੇ ਇਹ ਵੀ ਕਿਹਾ ਕਿ ਉਹ ਪੰਦਰਾਂ ਸਾਲ ਤੱਕ ਸਿੱਧੂ ਮੂਸੇਵਾਲੇ ਨੂੰ ਜਿਉਂਦਾ ਰੱਖਣਗੇ। ਇਸੇ ਤਰ੍ਹਾਂ ਹੀ ਉਹਨਾਂ ਦੇ ਗੀਤ, ਉਹਨਾਂ ਦੀਆਂ ਐਲਬਮਸ ਆਉਂਦੀਆਂ ਰਹਿਣਗੀਆਂ, ਜਿਵੇਂ ਕਿ ਅੱਜ ਰਿਲੀਜ਼ ਕੀਤਾ ਗਿਆ। ਤੇ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ ਤਾਂ ਅਕਸਰ ਇਹੀ ਕਹਿੰਦੇ ਹਨ ਕਿ ਲੋਕ ਤਾਂ ਜਿਉਂਦੇ ਜੀ ਨਹੀਂ ਬੋਲਦੇ, ਪਰ ਮੂਸੇਵਾਲਾ ਤਾਂ ਮੜੀਆਂ ਦੇ ਵਿੱਚ ਬੈਠਾ ਵੀ ਵਿਰੋਧੀਆਂ ਦੀਆਂ ਚੀਕਾਂ ਪਵਾ ਰਿਹਾ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਸਿੱਧੂ ਮੂਸੇਵਾਲੇ ਦੀ ਈ ਪੀ ਨੇ ਰਿਲੀਜ਼ ਹੁੰਦੇ ਹੀ ਜਿੱਥੇ YouTube hang ਕਰ ਦਿੱਤੀ, ਉੱਥੇ ਵਿਊਜ਼ ਦੇ ਨਾਲ ਵੱਡੇ ਰਿਕਾਰਡ ਵੀ ਬਣਾਏ ਹਨ। ਸੋ ਕਮੈਂਟਾਂ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਜ਼ਰੂਰ ਜਨਮ ਦਿਨ ਦੀਆਂ ਮੁਬਾਰਕਬਾਦ ਦੇਣੀਆਂ ਤੇ ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ ਤਾਂ ਕਿ ਪਤਾ ਲੱਗ ਸਕੇ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਕਿੱਥੋਂ ਕਿੱਥੋਂ ਉਹਨਾਂ ਨੂੰ ਪਿਆਰ ਕਰਦੇ ਨੇ, ਵੀਡੀਓ ਦੇਖ ਰਹੇ ਨੇ।